ਆਇਆ ਆਇਆ ਐ ਹਿਲਦਾ ਡੁਲਦਾ, ਉਹਨੇ ਕੂਹਣੀ ਮਾਰੀ, ਕੂਹਣੀ ਸਿੱਧਾ ਮੇਰੇ ਉੱਪਰ ਗਿਆ ਫਿਰ।
ਆਪਾਂ ਤੁਹਾਨੂੰ ਘਰ ਜਾ ਕੇ ਦਿਖਾਉਣੇ। ਟ੍ਰੇਨ ਚੋਂ ਉਤਾਰ ਕੇ ਲਿਆਂਦਾ ਧੱਕੇ ਨਾਲ ਵੀ, ਪੁੱਤ ਬੱਸ ਕਰ, ਬਹੁਤ ਪੜ੍ਹ ਲਿਆ, ਚਲੀ ਘਰ ਨੂੰ।
ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੇ ਵਲੌਗ ਦੇ ਵਿੱਚ, ਤੇ ਉਮੀਦ ਕਰਦਾ ਹਾਂ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮਿੱਤਰੋ, ਪੈਂਥਰ ਸੀ ਨਾ ਆਪਣਾ, ਜਿੱਦਣ ਦੀਆਂ ਲਿਆ ਕੇ ਦਿੱਤੀ ਇਹਨੂੰ ਆਹ ਵਾਲੀ ਨਵੀਂ ਇਹਦੀ ਬੈਠਣ ਵਾਸਤੇ ਸ਼ੀਟ, ਇਹ ਉਦੋਂ ਦੇ ਵਿੱਚੋਂ ਨਿਕਲਦਾ ਹੀ, ਇਹਦੇ ਵਿੱਚ ਬਸ ਬੈਠਾ ਰਹਿੰਦਾ ਬਸ। ਹਨਾ ਪੈਂਥੀ, ਤੈਨੂੰ ਪਸੰਦ ਆ ਕਿ ਚੀਜ਼ ਪੁੱਤ? ਹੂੰ, ਇਹਨੂੰ ਬਹੁਤ ਪਸੰਦ ਆ ਗਈ ਮਿੱਤਰੋ। ਬਸ ਇਹ 'ਚ ਆਰਾਮ ਨਾਲ ਬੈਠਾ ਰਹਿੰਦਾ, ਗੁੱਥੂ ਮੁੱਥੂ ਕੇ ਪੈ ਜਾਂਦਾ, ਗੁੱਥੂ ਮੁੱਥੂ ਕੇ ਪੈ ਜਾਂਦਾ। ਇਹ ਤਾਂ ਇੱਕ ਪਤਾ ਕੀ ਚੀਜ਼ ਹੈ, ਇਹ ਨਰਮ ਵੀ ਹੈਗੀ ਆ, ਜਿੱਧਰ ਨੂੰ ਮੰਨ ਲਾ ਇਹਦਾ ਵਜਨ ਕਰ ਉੱਧਰ ਨੂੰ ਮੁੜ ਜਾਂਦੀ ਇਹ, ਫਿਰ ਇਹਨੂੰ ਕੰਫਰਟੇਬਲ ਫੀਲ ਹੁੰਦਾ ਸਾਡੀ ਪੈਂਥੀ ਨੂੰ, ਹਨਾ ਪੈਂਥੀ? ਬਹੁਤ ਕੰਫਰਟੇਬਲ ਫੀਲ ਹੁੰਦਾ ਜੀ ਪੈਂਥੀ ਨੂੰ। ਕੱਲ ਮੈਂ ਕੋਟੀਆਂ ਤੇ ਗਿਆ ਸੀਗਾ ਧੋਣ ਵਾਸਤੇ, ਤੇ ਕੱਲ ਸ਼ਾਮ ਨੂੰ ਸ਼ਾਪ ਉਹ ਬਾਈ ਗਿਆ ਵਾ ਸੀਗਾ, ਤੇ ਆਪਾਂ ਹੁਣ ਲੈਣ ਚੱਲਦੇ ਆ ਉਹਨੂੰ। ਤੇ ਇੱਧਰ ਕਿਚਨ ਦੇ ਵਿੱਚ ਕੀ ਬਣਦਾ ਜੀ ਬਈ?
ਅੱਜ ਕਿਚਨ ਦੇ ਵਿੱਚ ਜੀ ਮੈਂ ਪਹਿਲਾਂ ਤਾਂ ਬਣਾਈ ਆ ਭੁਰਜੀ, ਪਨੀਰ ਦੀ ਭੁਰਜੀ।
ਪਨੀਰ ਦੀ ਭੁਰਜੀ ਬਣਾਤੀ ਪਹਿਲਾਂ।
ਹਾਂਜੀ, ਫੇਰ ਮੈਂ ਹੁਣ ਤੜਕੋ ਹੀ ਕੱਲ੍ਹ ਦੀ ਦਾਲ ਪਈ ਹੈ ਜੀ, ਕੱਲ੍ਹ ਸੀਗੀ।
ਮੂੰਗੀ ਮਸਰੀ ਦਾਲ ਪਈ ਆ।
ਹਾਂਜੀ, ਇਹ ਤੜਕ ਲੈਣੀ ਹੈ ਜੀ।
ਠੀਕ ਹੋ ਗਿਆ। ਇਧਰ ਪਿਆਜ਼, ਨਿੱਕੇ ਨਿੱਕੇ ਪਿਆਜ਼ ਕੱਟ ਹੋ ਰਹੇ ਨੇ, ਪੂਰੇ ਹਲਵਾਈਆਂ ਵਾਲਾ ਫੀਲਿੰਗ ਆ ਰਹੀ ਆ। ਤੇ ਨਾਲ ਪਏ ਨੇ ਟਮਾਟਰ।
ਹਾਂਜੀ।
ਟਮਾਟਰ ਦੇਖ ਕੇ ਮੇਰੀ ਇੱਕ ਗੱਲ ਮਿੱਤਰੋ ਹੋਰ ਯਾਦ ਆ ਗਈ। ਇਹ ਨਾ ਇਹ ਵਾਲੇ ਟਮਾਟਰ ਨੂੰ ਕਹਿੰਦੇ ਆ ਗਰਾਪੋਲੋ। ਉਹਦੇ ਟਮਾਟਰਾਂ ਦੇ ਨਾਂ ਰੱਖੇ ਹੋਏ ਇਕੱਲੇ ਇਕੱਲੇ। ਆਪਣੇ ਹੋਣਗੇ ਇੰਡੀਆ ਦਾ ਪਤਾ ਹੀ ਨਹੀਂ ਸੀਗਾ ਜਦੋਂ ਰਹਿੰਦੇ ਸੀ ਨਾ, ਉਦੋਂ ਹੁੰਦਾ ਵੀ ਟਮਾਟਰ ਲੈਣਾ ਬਸ ਇਕੱਲੇ ਟਮਾਟਰ ਟਮਾਟਰ ਹੀ ਪਤਾ ਹੁੰਦਾ ਸੀਗਾ।
ਹਾਂਜੀ।
ਤੇ ਇਹਨੂੰ ਕਹਿੰਦੇ ਆ ਗਰਾਪੋਲੋ। ਇਹ ਛੋਟਾ ਟਮਾਟਰ ਹੁੰਦਾ, ਨਿੱਕਾ ਟਮਾਟਰ, ਉਹਨੂੰ ਕਹਿ ਦਿੰਦੇ ਆ ਚਿਲੀਜੀਨੋ ਕਹਿ ਦਿੰਦੇ ਆ। ਇੱਕ ਸਮਰ ਸਾਨੋ ਹੁੰਦਾ ਸਲਾਦ ਵਾਲਾ, ਇੱਕ ਵਿਰਦੋਨੀ ਹੁੰਦਾ ਜੀ, ਉਹ ਵੀ ਸਲਾਦ ਵੀ ਵਰਤਿਆ ਜਾਂਦਾ ਹੈ। ਤੇ ਇੱਕ ਜਿਹੜਾ ਸਮਰ ਸਾਨੋ ਹੁੰਦਾ ਉਹਨੂੰ ਪਿਲਾਤੀ ਮਤਲਬ ਵੀ ਸ਼ੂਗਰ ਵਾਸਤੇ ਵਰਤਿਆ ਜਾਂਦਾ ਹੈ। ਤੇ ਹੋਰ ਵੀ ਇੱਕ ਪੋਮੋਦੋਰੋ ਦੀ ਰੀਜ਼ੋ ਹੁੰਦੇ ਆ, ਉਹ ਵੱਡੇ ਵੱਡੇ ਹੁੰਦੇ ਆ, ਉਹ ਸਪੈਸ਼ਲੀ ਕੰਮ ਵਾਸਤੇ ਬਣਦੇ ਆ ਰੈਸਟੋਰੈਂਟ ਦੇ ਵਿੱਚ।
ਟਮਾਟੀਨੋ।
ਉਹਨੂੰ ਵਿੱਚੋਂ ਸਾਫ਼ ਕਰਕੇ ਨਾ ਟਮਾਟਰ ਨੂੰ ਉਹਦੇ ਵਿੱਚ ਚੌਲ ਭਰ ਕੇ ਬਣਾਏ ਜਾਂਦੇ, ਉਹਨੂੰ ਕਹਿੰਦੇ ਆ ਪੋਮੋਦੋਰੋ ਦੀ ਰੀਜ਼ੋ। ਉਹ ਇੱਕ ਇਟਾਲੀਅਨ ਡਿਸ਼ ਹੈ ਬਹੁਤ ਵਧੀਆ। ਮਤਲਬ ਵੀ ਇੰਨੇ ਤਰ੍ਹਾਂ ਦੇ ਟਮਾਟਰ ਮਿਲਦੇ ਨੇ ਇੱਥੇ ਨਾ।
ਹਾਂਜੀ।
ਹੋਰ ਫਿਰ?
ਹੋਰ ਬਸ ਵਧੀਆ ਜੀ, ਠੀਕ ਠਾਕ।
ਇੱਕ ਦੱਸਾਂ ਅੱਜ ਮੈਂ ਅੱਜ ਆਪਣੇ ਘਰੇ ਤੜਕਾ ਕਾਹਦਾ ਲੱਗਿਆ ਦੋਸਤੋ? ਤੜਕਾ ਲੱਗਿਆ ਆਪਣੇ ਘਰੇ ਅੱਜ ਸਰੋਂ ਦੇ ਤੇਲ ਦਾ, ਕਿਉਂਕਿ ਨਾ ਖੁਸ਼ਬੂਆਂ ਆਉਣੀ ਹੈ ਸਰੋਂ ਦੇ ਤੇਲ ਦੀਆਂ।
ਹਾਂਜੀ, ਮੈਨੂੰ ਪ੍ਰੋਬਲਮ ਹੈ ਜੀ ਇਹਦੇ ਤੋਂ, ਕਿਉਂਕਿ ਇਹ ਪਹਿਲਾਂ ਥੋੜਾ ਜਿਹਾ ਜਾਲਣਾ ਪੈਂਦਾ ਨਾ, ਥੋੜੇ ਜਿਹੀ ਕੱਚਾਪਣ ਕੱਢਣਾ ਪੈਂਦਾ ਇਹਦਾ, ਉਹ ਸਾਰੇ ਘਰ ਦੇ ਵਿੱਚ ਨਾ ਧੂੰਆਂ ਧੂੰਆਂ ਜਿਹਾ ਹੋ ਜਾਂਦਾ ਜੀ।
ਹੈਂ? ਹਾਂ, ਮੈਨੂੰ ਨਾ ਅੱਜ ਜਦ ਮੈਂ ਜਿੰਮ ਤੋਂ ਆਇਆ ਨਾ, ਮੈਂ ਆ ਕੇ ਅੰਦਰ ਗੇਟ ਖੋਲਿਆ, ਅੰਦਰੋਂ ਖੁਸ਼ਬੂ ਆਈ ਤੇਲ ਦੀ। ਮੈਂ ਕਿਹਾ ਵੀ ਅੱਜ ਕਚੌਰੀਆਂ ਬਣਾਉਣ ਲੱਗੀ ਸਿਮਰ, ਕੀ ਕਰ ਸ਼ੁਰੂ ਕਰਤਾ ਨਹੀਂ ਕਰਨਾ, ਕਿਉਂਕਿ ਮੇਰੇ ਯਾਦ ਜਦੋਂ ਨਾ ਸਾਡੇ ਕਚੌਰੀ ਕਚੂਰੀਆਂ ਬਣਨੀ ਹੁੰਦੀਆਂ ਉਦੋਂ ਇਦਾਂ ਦੀ ਮੰਨ ਲਈ ਜਿਹੜੀ ਖੁਸ਼ਬੂ ਤੇਲ ਦੀ ਆਉਂਦੀ ਹੁੰਦੀ ਆ।
ਹਾਂਜੀ। ਹਾਂਜੀ, ਸਰੋਂ ਦੇ ਤੇਲ 'ਚ।
ਨਹੀਂ ਤਾਂ ਆਪਾਂ ਘਰੇ ਤੜਕਾ ਜਿਹਾ ਲਾਉਂਦੇ ਆ ਜਾਂ ਲਾਉਂਦੇ ਹੁੰਦੇ ਆ ਆਪਾਂ ਦੇਸੀ ਘੀ ਤੜਕਾ ਘਰੇ ਲਾਈਦਾ, ਤੇ ਜਾਂ ਫਿਰ ਆਪਾਂ ਲਾਉਂਦੇ ਹੁੰਦੇ ਆ ਕੋਕੋਨਟ ਆਇਲ ਦਾ, ਜਿਹੜਾ ਕੋਕੋਨਟ ਆਪਣੇ ਖੋਪੇ ਦੇ ਤੇਲ ਦਾ, ਉਹ ਵੀ ਵਧੀਆ ਹੁੰਦਾ ਖਾਣ ਵਾਸਤੇ। ਤੇ ਸਰੋਂ ਦੇ ਤੇਲ ਦਾ ਕਦੇ ਕਦੇ ਉਹ ਵੀ ਜਦੋਂ ਨਾ ਕਈ ਵਾਰੀ ਕੋਈ ਸਮਾਨ ਨਾਲ ਲਿਆਂਦਾ ਹੋਵੇ ਜਾਂ ਫਿਰ ਕਾਹਲੀ ਹੋਵੇ ਜਾਂ ਫਿਰ ਉਹਦਾ ਵੀ ਲਾ ਲਈਦਾ।
ਜਾਂ ਕਦੇ ਕਦੇ ਜੀਰਾ ਸੋਲੇ ਦਾ ਵੀ ਲਾ ਲੈਂਦੇ ਆ ਜੀ।
ਪਰ ਮੇਨ ਆਪਾਂ ਜਿਹੜਾ ਓਲੀਵ ਐਕਸਟਰਾ ਵਰਜਿਨ ਤੇਲ ਆ, ਉਹਦਾ ਤੇਲ ਤੜਕਾ ਕਦੇ ਵੀ ਨਹੀਂ ਲਾਉਣਾ ਚਾਹੀਦਾ, ਕਹਿੰਦੇ ਉਹਨੂੰ ਕੱਚਾ ਹੀ ਖਾਣਾ ਚਾਹੀਦਾ। ਬਾਕੀ ਤੁਸੀਂ ਕਰੋ ਤਿਆਰੀ ਆਪਣੀ ਕਿ ਆਪਾਂ ਹੁਣ ਚੱਲਦੇ ਹਾਂ, ਦਿਨ ਆਪਣਾ ਦੇਖਦੇ ਹਾਂ ਕਿੱਦਾਂ ਦਾ ਰਹਿੰਦਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਾਕੀ ਸ਼ਮਾ ਠੀਕ ਆ ਮਲ ਹੈ ਆਇਆ ਮੈਂ, ਤੂੰ ਥੱਲੇ ਨਾ ਗਿਰ ਜੀ ਪੈਂਥੀ ਇਹਦੇ ਵਿੱਚੋਂ ਹੈ, ਸਿੱਧੀ ਗੱਲ ਮਾੜੀ ਜਿਹੀ ਗੱਲ ਨੂੰ ਇਹ ਐਂ ਗੱਲ ਇਹ ਐਦਾਂ ਗੱਲ ਐਦਾਂ ਇਹ ਜਿੱਧਰ ਨੂੰ ਬਹਿੰਦਾ ਉੱਧਰ ਨੂੰ ਹੋ ਜਾਂਦੀ ਹੈ, ਹਨਾ?
ਓਕੇ ਜੀ। ਹਾਂਜੀ।
ਆਹ ਚੀਜ਼ ਵਧੀਆ ਹੈ। ਪੈਂਤੀ ਥੱਲੇ ਤੇਰੀ ਨਾਲ ਤੇਰੀ ਪੂੰਛੜੀ ਤੇਰੇ ਬਾਹਰ ਆ ਜਾਂਦੀ, ਤੇਰੀ ਪੂੰਛੜੀ ਤੇਰੀ ਥੱਲੇ ਬਾਹਰ ਆ ਜਾਂਦੀ ਹੈ ਨਾ। ਇਹਨੂੰ ਵਿੱਚ ਰੱਖ, ਨਿੱਘੀ ਰੱਖ ਪੂੰਛ ਨੂੰ ਵੀ ਆਪਣੀ ਬਈ। ਆਪਣੀ ਪੂੰਛ ਅੰਦਰ ਰੱਖ ਕੇ ਬੈਠੋ ਬਈ, ਸਾਂਭੋ ਪੂੰਛ ਆਪਣੀ। ਲਓ ਜੀ, ਤੁਹਾਨੂੰ ਬਾਹਰ ਦਾ ਮਿੱਤਰ ਮੌਸਮ ਵੀ ਦਿਖਾ ਦਈਏ ਕਿੱਦਾਂ ਦਾ। ਕੱਲ ਕਿੰਨੀ ਸੋਹਣੀ ਧੁੱਪ ਲੱਗੀ ਵੀ ਸੀਗੀ, ਅੱਜ ਮੌਸਮ ਦੇ ਵਿੱਚ ਤਬਦੀਲੀ ਆ। ਅੱਜ ਬੱਦਲਵਾਈ ਹੋਈ ਵੀ ਹੈ, ਦੱਸਿਆ ਵਾ ਕਹਿੰਦੇ ਵੀ ਮੀਂਹ ਵੀ ਪੈਣਾ ਸ਼ਾਮ ਨੂੰ ਅੱਜ। ਆ ਦੇਖੋ ਬੱਦਲ ਬੁੱਦਲ ਉੱਪਰ ਆਏ ਹੋਏ ਆ ਤੇ ਮੌਸਮ ਪੂਰਾ ਐਨ ਮੀਂਹ ਵਾਲਾ ਬਣਿਆ ਹੋਇਆ, ਠੰਡ ਹੋ ਗਈ ਸਟਾਰਟ ਜੀ ਹੋਣ ਲੱਗੀ ਆ। ਤੇ ਸਾਹਮਣੇ ਜਿਹੜੀ ਮਾਰਕੀਟ ਹੈ ਆਪਣੀ ਟੋਡੀਸ ਮਾਰਕੀਟ ਹੈ। ਤੇ ਸ਼ੁੱਕਰਵਾਰ ਦਾ ਦਿਨ ਹੈ ਮਿੱਤਰੋ ਅੱਜ, ਤੇ ਸ਼ੁੱਕਰਵਾਰ ਦੇਖੋ ਰੌਣਕ ਮੇਲਾ ਕਿੰਨਾ ਹੈ, ਕਿਉਂਕਿ ਲੋਕ ਸਪੀਰਾ ਸਪੂਜ਼ਾ ਕਰਨ ਵਾਸਤੇ ਸਾਰੇ ਆਏ ਹੋਏ ਆ। ਲੋਕ ਸ਼ੁੱਕਰਵਾਰ ਨੂੰ ਤੇ ਸ਼ਨੀਵਾਰ ਨੂੰ ਦੋ ਦਿਨ ਫੁੱਲ ਸ਼ਾਪਿੰਗ ਕਰਦੇ ਆ, ਮਤਲਬ ਵੀ ਜਿਹੜੀ ਆਪਣੇ ਘਰ ਦੀ ਗਰੋਸਰੀ ਵਗੈਰਾ ਲੈਣੀ ਹੁੰਦੀ ਇਹਨਾਂ ਨੇ, ਇਹ ਸ਼ੁੱਕਰਵਾਰ ਜਾਂ ਸ਼ਨੀਵਾਰ ਨੂੰ ਲੈਂਦੇ ਨੇ। ਲਈ ਮਿੱਤਰੋ ਸਮਾਨ ਆਪਾਂ ਲੈ ਲਿਆ, ਕੋਟੀਆਂ ਲੈ ਲਈਆਂ ਆਪਣੀਆਂ, ਤੇ ਕਹਿੰਦਾ ਵੀ ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ, ਪੂਰੀਆਂ ਤਰੀਕੇ ਨਾਲ ਸਾਫ਼ ਨਹੀਂ ਹੋਈਆਂ। ਆਪਾਂ ਤੁਹਾਨੂੰ ਘਰ ਜਾ ਕੇ ਦਿਖਾਉਂਦੇ ਹਾਂ। हम आ गए हैं, कपड़े ले आए हैं। पेंथरी
ਪੈਂਥਰੀ ਇੱਥੇ ਹੀ ਸੁੱਤੀ ਪਈ ਹੈ ਜੀ।
ਸੁੱਤੀ ਪਈ है आप इसमें अच्छे तरीके से नींद आ गई। अरे क्या है, देखो क्यों ना बैग क्या ले आंदा, क्या है बैग में? ਬਣੀ ਨਹੀਂ ਗੱਲ ਕੱਪੜੇ ਉਹਨੇ ਤਰੀਕੇ ਨਾਲ ਯਾਰ ਨਾ।
ਹਾਂਜੀ, ਬਣੀ ਨੀ।
ਕਹਿੰਦਾ ਖੋਲ ਕੇ ਦੇਖੀ, ਮੈਂ ਖੋਲ ਕੇ ਦੇਖੀ ਨਹੀਂ ਉੱਤੇ, ਕਹਿੰਦਾ ਥੋੜੇ ਬਹੁਤੇ ਕੱਚ ਰਹਿ ਗਈ।
ਗੁਰਸ਼ਾਨ ਵਾਲੀ ਕੋਟੀ ਦੀ ਸ਼ਾਇਦ ਰਹਿ ਗਈ ਹੋਵੇ ਅੱਜ। ਨਹੀਂ, ਤੁਹਾਡੇ ਤਾਂ ਸਹੀ ਹੈ।
ਇਹ ਵਾਲੀ ਕੋਟੀ ਆ ਦੇਖੋ, ਮਾੜਾ ਦਾਗ ਰਹਿ ਗਿਆ ਛੋਟਾ ਜਿਹਾ ਦੇਖ।
ਹਾਂਜੀ, ਛੋਟਾ ਜਿਹਾ।
ਇਹ ਜਣਾ ਕਹਿੰਦਾ ਵੀ ਤੇਲ ਤੂਲ ਦਾ ਦਾਗ ਪੈ ਜਾਂਦਾ ਨਾ, ਇਹਨੂੰ ਜਦੇ ਕਹਿੰਦਾ ਗਰਮ ਪਾਣੀ ਡੋਬ ਦੋ ਇਹਨੂੰ ਮਾੜਾ ਜਿਹਾ, ਵੀ ਇਹ ਦਾਗ ਉਹ ਸੁੱਕੇ ਨਾ, ਫਿਰ ਬਾਅਦ ਚ ਲੈਂਦਾ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਆ ਦੇਖੋ ਵੀ ਥੋੜਾ ਰਹਿ ਗਿਆ ਦੇਖੋ।
ਹਾਂਜੀ, ਇਹਦੇ ਤੇ ਵੀ ਥੋੜ੍ਹਾ ਜਿਹਾ।
ਹੂੰ ਆ ਗੁਰਸ਼ਾਨ ਦੀ ਕੋਟੀ ਆ।
ਇਹ ਤਾਂ ਬਿਲਕੁਲ ਹੀ ਨਹੀਂ ਸਾਫ਼ ਹੋਈ ਹੋਣੀ ਜੀ ਫਿਰ।
ਨਹੀਂ ਹੋ ਗਈ ਸਾਫ, ਮਾੜਾ ਮੋਟਾ ਫਰਕ ਰਹਿ ਗਿਆ।
ਇਹ ਤਾਂ ਸਾਫ਼ ਹੋ ਗਈ, ਚਲੋ ਇੰਨਾ ਕੁ ਤਾਂ ਫਿਰ।
ਚੱਲ ਮਾੜਾ ਮੋਟਾ ਘਰ ਪਾ ਲਏ ਹਨਾ।
ਹਾਂਜੀ।
ਠੀਕ ਹੋ ਗਿਆ, ਡਨ ਹੋ ਗਿਆ। ਆਹ ਤਾਂ ਸਾਫ ਹੀ ਸੀਗੀ ਮੇਰੀ ਕੋਟੀ ਹਨਾ।
ਇਹ ਤਾਂ ਸਾਫ਼ ਸੀ।
ਮਾਈ ਫੇਵਰੇਟ ਕੋਟੀ ਮਿੱਤਰੋ, ਇਹ ਮਾਈ ਫੇਵਰੇਟ ਕੋਟੀ ਹੈ। ਤੁਸੀਂ ਦੇਖਣਾ ਵਲੌਗ ਦੇ ਵਿੱਚ ਮੈਂ ਜ਼ਿਆਦਾਤਰ ਹੀ ਪਾਉਂਦਾ ਹੁੰਦਾ। ਬਹੁਤ ਸਾਲ ਪੁਰਾਣੀ ਹੈ। ਕਿੰਨੇ ਸਾਲ ਪੁਰਾਣੀ ਭਲਾ ਇਹ?
ਪਤਾ ਹੀ ਨਹੀਂ ਜੀ, ਯਾਦ ਹੀ ਨਹੀਂ ਜੀ ਕੋਈ ਅੱਠ।
ਇਹ ਆਪਣੇ ਵਿਆਹ ਤੋਂ ਪਹਿਲਾਂ ਦੀ ਆ।
ਹਾਂਜੀ, ਬਹੁਤ ਟਾਈਮ ਪਹਿਲਾਂ ਦੀ ਹੈ।
ਸਾਡੇ ਵਿਆਹ ਤੋਂ ਮਿੱਤਰੋ ਪਹਿਲਾਂ ਹੀ ਕੋਟੀ ਹੈ ਦੇਖੋ ਇਹ।
ਹਾਂਜੀ।
ਪਰ ਇਹਦੀ ਉਹ ਹੈ ਵੀ ਇਹ ਇਟਲੀ ਵਿੱਚ ਇਸ ਸਾਲ ਆਈ ਹੈ ਇਹ। ਮੈਨੂੰ ਬਹੁਤ ਸਾਲ ਪਹਿਲਾਂ ਮਿਲ ਗਈ ਸੀਗੀ ਇਹ ਦੇਖੋ ਹਨਾ।
ਹਾਂਜੀ।
ਲੈ ਵੀ ਸ਼ਾਨਵੀਰ ਆਉਣੇ ਨਾ, ਆਪਣਾ ਟਾਈਮ ਕਿੰਨਾ ਹੋ ਗਿਆ?
ਹਾਂਜੀ, ਨਹੀਂ ਅਜੇ ਨਹੀਂ।
ਟਾਈਮ ਸਵਾ ਇੱਕ ਹੋ ਗਿਆ। ਉਹ ਪੈਂਤੀ ਕੁਛ ਨਹੀਂ ਹੈਗਾ।
ਅੱਛਾ, ਉਹ ਕੁਛ ਨਹੀਂ ਪੁੱਤ ਇਹਦੇ ਵਿੱਚ।
ਇਹ ਜਮ ਤੈਲੇ ਮਲ ਬਣ ਕੇ ਇਹਦੀ ਇਹ ਆਪਾਂ ਜੇ ਲੋੜ ਪਏ ਵਰਤ ਲੈਂਦੇ ਨੂੰ ਨਾ।
ਹਾਂਜੀ, ਰਜਾਈਆਂ ਧੋਣੀਆਂ ਪੈਣਗੀਆਂ ਸਰਦੀ ਖਤਮ ਹੋਈ ਤੋਂ ਬਾਅਦ।
ਹਾਂ, ਬਾਅਦ ਚ ਵਗ ਜਾਣਗੀਆਂ।
ਫਿਰ ਇਹ 'ਚ ਪੈ ਕੇ ਜਾਣਗੀਆਂ ਹਨ।
ਹਾਂ ਹਨਾ ਪੈਂਤੀ, ਹਨਾ ਵੀ ਪੁੱਤੀ ਹੈ, ਹਨਾ ਪੁੱਤੀ ਹੈ, ਹਨਾ ਪੁੱਤੀ। ਕਹਿੰਦਾ ਇੰਨੇ ਵਾਲ ਕਾਹਦੇ ਲੱਗੇ ਕੱਪੜਿਆਂ ਨੂੰ? ਮੈਂ ਕਿਹਾ ਸਾਡੇ ਹੈਗਾ ਇਹ ਕਰਕੇ ਜਮੂਰਾ ਇੱਕ, ਉਹਦੇ ਵਾਲ ਹੈ ਸਾਰੇ ਇਹ, ਉਹ ਸ਼ਰਾਰਤ ਕਰਦਾ ਇਹ। ਕਹਿੰਦਾ ਲੈ ਕੇ ਤੈਨੂੰ ਧੋ ਦੀ ਮਸ਼ੀਨ 'ਚ ਪਾ ਕੇ। ਇਹ ਤੇ ਇਹਦੇ ਤੋਂ ਉੱਠਦਾ ਹੀ ਨਹੀਂ ਕਿਤੇ ਪ੍ਰਤੀ। ਆ ਸਾਰੇ ਖਰਾਬ ਕਰਤਾ ਦੇਖੋ, ਆ ਦੇਖੋ। ਉਹ ਹੱਥ ਵੀ ਲਾਉਣ ਦਾ ਹੀ ਮੇਰੀ ਚੀਜ਼ ਹੈ।
ਆ ਵੀ ਇਸੇ ਨੇ ਕੱਢੀਆਂ ਜੀ, ਆ ਦੇਖੋ, ਆ ਰੱਸੀਆਂ ਇਸੇ ਨੇ ਤੋੜੀਆਂ ਨੇ ਆ ਤੇ ਸਾਰੀਆਂ ਖੁਰਚ ਕੀਤੀਆਂ।
ਹਾਂ
ਸੋਫੇ ਦਾ ਵੀ ਕੋਨੇ ਚਾਰੇ ਪਾਸੇ ਤੋਂ ਖੁਰਚ ਲਿਆ।
ਆਹ ਦੇਖੋ ਸਾਰੇ ਪੈਂਚੀ ਦੇਖ ਲੈ ਹੈਂ। ਤੂੰ ਬਹੁਤ ਇੱਜ਼ਤ ਕਰਦਾ ਹੈ ਨਾ। ਹੁਣ ਮੈਨੂੰ ਹੱਥ ਲਾਉਣ ਇਹਨੂੰ ਐਂ ਕਰਦੇ ਐ। ਲਓ ਵੀ ਹੁਣ ਛਕਦੇ ਆ ਪ੍ਰਸ਼ਾਦਾ। ਲੈ ਵੀ ਸ਼ਮਾ, ਦਹੀਂ ਆ ਗਿਆ,
ਬੂੰਦੀ ਪਾ ਕੇ।
ਦਾਲ ਆ ਗਈ ਆ, ਭੁਰਜੀ ਆ ਗਈ, ਪਨੀਰ ਦੀ ਭੁਰਜੀ ਮਿੱਤਰੋ ਇਹ, ਲੱਸੀ ਆ ਗਈ।
ਲੱਸੀ ਆ ਗਈ।
ਰੋਟੀ ਕਿੱਥੇ ਹੋਊਗੀ ਜੀ ਹੁਣ?
ਰੋਟੀ ਪਲੇਟ 'ਚ ਰੱਖ ਲਿਆਉਣੀ ਹੈ ਜੀ, ਰੋਟੀ ਪਲੇਟ 'ਚ ਰੱਖ ਲਿਆਉਣੀ ਹੈ ਜੀ।
ਹੈਂ? ਤੇਰਾ ਔਖਾ ਦੇਖੋ, ਮੈਂ ਤਾਂ ਸਿਰਾ ਹੀ ਕਰਾਤਾ ਅੱਜ ਜਮਾਂ ਹੀ ਅੱਜ। ਰੋਟੀ ਤੂੰ ਸਾਈਡ ਤੇ ਰੱਖ ਦਿੱਤੀ ਬਸ, ਤੂੰ ਰੋਟੀ ਖਾਣੀ ਮੈਂ ਤਾਂ।
ਤੁਸੀਂ ਰੋਜ਼ ਹੀ ਟੂ ਕਰਦੇ ਹੋ, ਫਿਰ ਵੀ ਥ੍ਰੀ ਕਰ ਦਿੰਦੀ ਹਾਂ ਜੀ।
ਲੈ ਰੋਟੀਆਂ ਇੱਧਰ ਸਾਈਡ ਤੇ ਆ ਗਈਆਂ ਆਪਣੀਆਂ।
ਚਲੋ ਹਾਂਜੀ।
ਥਾਲੀ ਆਪਣੀ ਬਿਲਕੁਲ ਕੰਪਲੀਟ ਹੈ ਤੇ ਦਹੀਂ ਦੇ ਵਿੱਚ ਵੀ ਬੂੰਦੀ ਆ ਤੇ ਲੱਸੀ ਦੇ ਵਿੱਚ ਮਿੱਤਰੋ ਬੂੰਦੀ ਪਈ ਵੀ ਆ ਤੇ ਨਾਲ ਪਿਆ ਹੋਇਆ ਜੀਰਾ ਉੱਤੇ। ਗੱਲਬਾਤ ਐਨ ਸਿਰਾ। ਤੇ ਆਜੋ ਮਿੱਤਰੋ ਤੁਸੀਂ ਵੀ, ਤੁਹਾਨੂੰ ਛਕਾਈਏ ਫਿਰ ਰੋਟੀ। ਦੇਖੋ ਕਿੰਨਾ ਕੁਝ ਬਣਿਆ ਵਾ ਅੱਜ ਆਪਣੇ ਘਰੇ। ਦਾਲਾਂ ਵੀ ਬਣੀਆਂ ਵੀ ਐ, ਭੁਰਜੀ ਵੀ ਬਣੀ ਵੀ ਐ ਤੇ ਦਹੀਂ ਵੀ ਬਣਿਆ ਹੋਇਆ ਬੂੰਦੀ ਪਾ ਕੇ। ਆਪਾਂ ਐਰੋਸਪੇਨ ਤੋਂ ਵੀ ਮਿੱਤਰੋ ਸਮਾਨ ਲਿਆਂਦਾ ਤੇ ਨਾਲੇ ਗੁਰਸ਼ਾਨਵੀਰ ਸਿੰਘ ਨੂੰ ਆਉਣ ਲੱਗੇ ਟ੍ਰੇਨ ਚੋਂ ਉਤਾਰ ਕੇ ਲਿਆਂਦਾ ਧੱਕੇ ਨਾਲ ਵੀ।
ਇਹ ਲਿਆਂਦਾ।
ਪੁੱਤ ਬਸ ਕਰ, ਬਹੁਤ ਪੜ੍ਹ ਲਿਆ, ਚਲੀ ਘਰ ਨੂੰ।
ਬਹੁਤ ਹੋ ਗਈ ਪੜ੍ਹਾਈ।
ਛੁੱਟੀ ਵੀ ਗੱਲ ਦੀ ਹੈ
ਕੱਲ ਦੀ ਛੁੱਟੀ, ਪਰਸੋਂ ਦੀ ਛੁੱਟੀ।
ਹੋਰ ਛੁੱਟੀਆਂ ਵੀ
ਤਾਂਤੀ ਛੁੱਟੀ। ਆਹ ਸਮਾਨ ਇਹਦਾ ਵੀ ਸ਼ਾਪ ਦਾ ਸਮਾਨ। ਅੱਜ ਆਪਾਂ ਤੇਲ ਚੇਂਜ ਕਰਨਾ, ਤੇਲ ਪਏ ਤੇ ਬੂਸਟਰ ਦੇ ਵਿੱਚ ਹੈ ਸਮਾਨ ਆਪਣੇ ਘਰ ਦਾ।
ਘਰ ਦਾ ਸਮਾਨ।
ਇਹ ਜ਼ਰੂਰੀ ਹੁੰਦਾ ਹੈ ਜਦੋਂ ਬੀਬੀ ਸਿਮਰਨਜੀਤ ਕੌਰ ਨਾਲ ਜਾਵੇ ਤੇ ਘਰ ਦਾ ਸਮਾਨ ਨਾ ਆਵੇ, ਇਸ ਇੰਪੋਸੀਬਲ।
ਹਾਂਜੀ। ਹਾਂਜੀ।
ਇਹ ਤਾਂ ਹੋਣੀ ਕੋਨ ਹੋਣੀ ਕਰਦੇ, ਹੋਣੀ ਕੋਨ ਹੋਣੀ ਕਰਦੇ, ਉਹ ਕੰਮ ਹੈ।
ਆਰਡਰ ਤਾਂ ਘਰ ਤੋਂ ਵੀ ਹੁੰਦੇ ਆ ਵੀ ਯਾਦ ਰੱਖਿਓ ਵਾ, ਮਿਕਸ ਹੋ ਜਾਂਦਾ ਫਿਰ ਤੋਂ ਤੇ ਜੇ ਇਕੱਲਾ ਬੰਦਾ ਹੁੰਦਾ।
ਹਾਂਜੀ, ਇਹ ਵੀ ਗੱਲ ਗੁਰਸ਼ਾਨ ਦੀ ਸਹੀ ਆ।
ਸਹੀ ਗੱਲ ਹੋ ਗਈ ਆ।
ਮੈਂ ਕੇਕ ਲੈ ਕੇ ਆਈ ਸੀ ਤੇਰੇ ਵਾਸਤੇ, ਗੱਚਕ ਲੈ ਕੇ ਆਈ ਸੀ।
ਹਾਂ ਹਾਂ
ਬੜਾ ਸਮਾਨ ਝੋਲੇ ਤੇਰੇ ਸਮਾਨ ਸਾਰੀ ਇਹ 'ਚ। ਛੁੱਟੀਆਂ ਦਾ ਦੋ ਦਿਨ ਹੋਰ।
ਮੇਰਾ ਹੀ
ਕੇਕ, ਗੱਚਕ ਤਿਲਾਂ ਵਾਲੀ
ਠੀਕ ਹੋ ਗਿਆ ਫਿਰ ਤਾਂ, ਠੀਕ ਹੋ ਗਿਆ।
ਹੈ। ਠੀਕ ਹੋ ਗਿਆ ਹੈ ਪੈਂਤੀ। ਤੇਰੇ ਵਾਸਤੇ ਕੁਛ ਨਹੀਂ ਆਂਦਾ ਪੁੱਤ, ਤੇਰੇ ਵਾਸਤੇ ਕੁਛ ਨਹੀਂ ਆਂਦਾ ਹੈਗਾ, ਤੇਰੇ ਵਾਸਤੇ ਕੁਛ ਨਹੀਂ ਆਂਦਾ ਹੈਗਾ। ਹੂੰ ਅੜੀ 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 ਸੰਤਰੇ ਦੀ ਫਾੜੀ।
ਹਮ।
Mister mister Panther, mister Panther, oh my God, is ਮੁੱਛਾਂ, ਓ ਨਾਈਸ ਹੈ ਪੈਂਤੀ। ਤੇ ਪੈਂਥਰ ਸ਼ਾਨ ਤੇ ਤੋਂ ਪਹਿਲਾਂ ਮੁੱਛਾਂ ਹੈ ਤੇ ਮੰਡੀ ਮਣੀ ਹਲੇ ਪੈਂਥਰ ਤੇ ਤੋਂ ਬੜੀਆਂ ਬੜੀਆਂ ਮੁੱਛਾਂ ਵਾ। ਹੈ ਪੈਂਥਰ ਕਹਿ ਕਹਿ ਮੇਰੇ ਤੋਂ ਬੜਾ ਹੋ ਗਿਆ ਮੁੱਛਾਂ ਮੁਕਾਬਲੇ 'ਚ।
ਇਹ ਪ੍ਰੋਡਕਸ਼ਨ ਹੁੰਦੀ ਸਾਰੇ ਐਡੀ ਹੀ ਦੀ ਆ।
ਮੈਂ ਗੱਚਕ ਖਾਣੀ ਹੈ, ਖਾਣੀ ਹੈ ਗੱਚਕ?
ਨਹੀਂ, ਮੈਂ ਨਹੀਂ ਖਾਣੀ ਗੱਚਕ। ਗੁਸ਼ਾਨਾ ਗੱਚਕ ਲੈਂਦੇ ਬਸ ਤੇਰਾਂ ਵਾਲੀ।
ਤਿਲਾਂ ਵਾਲੀ ਗੱਚਕ।
ਲੋਹੜੀ ਵੀ ਲੋਹੜੀ ਦੇ ਮਾਈ ਲੋਹੜੀ, ਉਹ ਵਾਲਾ ਕੰਮ ਹੋ ਗਿਆ।
ਹੱਥ ਧੋ ਲੈ ਪਹਿਲਾਂ।
ਦੇ
ਓ ਟੇਸਟੀ ਆ।
ਖਾਣੀ ਖਾ ਲੈ ਥੋੜੀ।
ਤੈਂ ਖਾਣਾ? ਤੁਸੀਂ ਖਾਣੀ ਗੱਚਕ? ਗੱਚਕ ਖਾਣੀ ਗੱਚਕ?
ਗੱਚੇ ਗੱਚੇ ਕਿ ਮਾਸਟਰ। ਲਓ ਸ਼ਾਨ ਸਿਆ, ਲਓ ਸ਼ਾਨ ਨੂੰ ਪਾਓ ਪਨੀਰ ਦੀ ਭੁਰਜੀ ਨਾਲ ਮੂੰਗੀ ਮਸਰੀ ਦਾਲ ਦੀ ਜਿਹੜਾ ਤੜਕਾ ਵਾਲਾ ਸਪੈਸ਼ਲ ਉਹ ਖਿਲਾਓ।
ਹੂੰ ਇਹ ਕਿੱਦਾਂ ਹੋ ਗਿਆ?
ਹੈ ਅੱਜ ਹੋ ਗਿਆ ਪੁੱਤ, ਅੱਜ ਮੂੰਗੀ ਮਸਰੀ ਦੀ ਦਾਲ ਨੂੰ ਤੜਕਾ ਵੀ ਲੱਗ ਗਿਆ ਅੱਜ।
ਇਹ ਕਿੱਦਾਂ ਹੋ ਗਿਆ? ਅੱਜ ਆ ਗਿਆ ਉਹ ਦਿਨ, ਇਤਿਹਾਸਿਕ ਦਿਨ, ਇਤਿਹਾਸਿਕ ਦਿਨ।
ਹੈ ਅੱਛਾ ਦਾ ਦਿਨ ਆ ਗਿਆ ਜੇ।
ਉਹ ਪਤਾ ਕੀ ਆ, ਆਪਣਾ ਟੱਬਰ ਹੈਗਾ ਵੱਡਾ, ਜੇ ਮੈਂ ਪਨੀਰ ਭੁਰਜੀ ਬਣਾਉਣ ਲੱਗ ਜਾਂ ਮੇਰਾ ਟਾਈਮ ਉਸੇ 'ਚ ਨਿਕਲ ਜਾਂਦਾ, ਫਿਰ ਦਾਲ ਇੱਕ ਚੀਜ਼ ਬਣਾਉਣ ਜੋਗਾ ਟਾਈਮ ਹੁੰਦਾ।
ਹੂੰ
ਫਿਰ ਅੱਜ
ਆਹ ਟਾਈਮ ਹੀ ਛੋਟੇ ਵੀ ਹੁੰਦੀ ਆ, ਟਾਈਮ ਦੇਖਣਾ ਹੁੰਦਾ ਨਾ। ਤੂੰ ਸਕੂਲ ਚਲੇ ਜਾਣਾ ਤੈਨੂੰ ਤਾਂ ਪਿੱਛੇ
ਕਦੇ ਕਦੇ ਚੋਇਸ ਵੀ ਦੇਖਣੀ ਚਾਹੀਦੀ ਹੈ।
ਹਾਂ, ਫਿਰ ਆਪਣਾ ਸਾਰਿਆਂ ਦਾ ਸਰਦਾ ਨਹੀਂ ਹੈਗਾ ਇੰਨੀ ਭੁਰਜੀ ਨਾਲ, ਉਹ ਕਾਫੀ ਜ਼ਿਆਦਾ ਚਾਹੀਦੀ।
ਐ ਤੂੰ ਸਕੂਲ ਚਲੇ ਜਾਣਾ, ਤੈਨੂੰ ਕਹਿੰਦਾ ਬਾਅਦ 'ਚ ਪਿੱਛੇ ਕਿੰਨਾ ਅਸੀਂ ਹਾਰਡ ਵਰਕ ਕਰਦੇ ਆ,
ਮੈਂ ਉੱਤੇ ਜਾ ਕੇ ਕਿੱਦਾਂ ਕਰਦਾ ਉਹ ਤੁਹਾਨੂੰ ਨਹੀਂ ਪਤਾ ਹੈਗਾ ਬਸ।
ਹਾਰਡ ਵਰਕ ਕਰਦੇ ਆ।
ਇਹ ਕਹਿੰਦਾ ਮੈਂ ਔਖਾ ਹੈ, ਜਿਹੜਾ ਬੰਦਾ ਜਿੱਥੇ ਹੈਗਾ ਹਰੇਕ ਹੀ ਔਖਾ ਹੈ।
ਜਿਹਨੂੰ ਹੱਥ ਲਾ ਲਓ ਉਹੀ ਤਪਿਆ ਹੋਇਆ ਨਾ ਜਾਣਦੇ ਆ।
ਤਪਿਆ ਤਾਂ ਕੋਈ ਨਹੀਂ, ਤਪਿਆ ਵਾਲੀ ਥੋੜੀ ਗੱਲ।
ਤੁਹਾਡੀ ਕੋਟੀ ਧਵਾ ਲਿਆ, ਦੇਖੋ ਇੰਨਾ ਕੁ ਦਾਗ ਅਜੇ ਵੀ ਰਹਿ ਗਿਆ ਇਹਦੇ ਉੱਪਰ, ਦਿਸਦਾ ਤਾਂ ਨਹੀਂ ਹੈਗਾ ਇੰਨਾ ਹਨਾ?
ਨਾ, ਕਿੱਥੇ ਰਹਿ ਗਿਆ? ਮੈਂ ਤਾਂ ਵੀ ਨਹੀਂ ਦਿਖਿਆ। ਅੱਛਾ ਹਾਂ, ਇਹ
ਆ ਦੇਖ
ਥੋੜਾ ਜਿਹਾ
ਦਾਗ ਥੋੜੀ ਨਾ ਤਾਂ ਬਸ।
ਇਹਦਾ ਮਾੜਾ ਦਾ ਗਿਆ ਯਾਰ, ਆਪਾਂ ਇੱਕ ਦਾ ਧਿਆਨ ਰੱਖਿਆ ਪੁੱਤ ਯਾਰ, ਖਾਂਦਾ ਪੀਂਦਾ ਹੁੰਦਾ ਮਾੜਾ ਧਿਆਨ ਨਾਲ।
ਆ ਜੂਗੀ ਕੋਟੀ।
ਉਹ ਮੈਂ ਤਾਂ ਖੜਾ ਹੀ ਥਾ, ਉਧਰੋਂ ਆਇਆ ਮੇਰੇ ਦੂਸਰਾ ਕਜ਼ਨ ਥਾ ਚੀ ਚੀਨੀ, ਉਹ ਆਇਆ ਉਹ ਆਇਆ ਐ ਹਿਲਦਾ ਡੁਲਦਾ, ਉਹਨੇ ਕੂਣੀ ਮਾਰੀ, ਕੂਣੀ ਸਿੱਧਾ ਮੇਰੇ ਉੱਪਰ ਗਿਆ।
ਹਾਂ ਹਾਂ
ਫਿਰ
ਅੱਛਾ ਸਕੂਲ 'ਚ ਕੰਮ ਹੋਇਆ ਇਹ।
ਸਕੂਲ ਚ ਹੋਇਆ ਨਾ।
ਪਰ ਤੇਰੀ ਕੋਟੀ ਬਹੁਤ ਸੋਹਣੀ ਹੈ ਨਾ।
ਘਰੇ ਚਾਕਲੇਟ ਥੋੜੀ ਪੀਣੀ, ਘਰੇ ਕਹਿੰਦੇ ਚਾਹ ਲਿਆਓ, ਚਾਹ ਬਣਾ ਲਓ।
ਨਾ ਮੈਂ ਕਿ ਸਾਹਮਣੇ ਕਿਤੇ ਮਾਰਕੀਟ ਤੋਂ ਫੜ ਕੇ ਲਿਆ ਜਾ ਕੇ।
ਨਹੀਂ ਨਹੀਂ, ਛੋਟੀ ਹੋਣ ਲੱਗੀ ਹੋਈ ਵੀ।
ਹੈਂ ਬੜਾ ਹੋ ਗਿਆ ਨਾਲੋਂ।
ਇਹ ਵੀ ਛੋਟੀ ਹੋਣ ਲੱਗੀ। ਹਾਂਜੀ,
ਕਿੱਡੀ ਬੜੀ ਹੁੰਦੀ ਸੀ ਉਹ,
ਉੱਚੀ ਹੋ ਗਈ ਗੁਰਸ਼ਰਨ ਵੀ ਤਾਂ ਇਹ ਤਾਂ ਘਰ ਪਾਉਣ ਜੋਗੀ ਰਹਿ ਗਈ ਹੁਣ,
ਬਹੁਤ ਉੱਚੀ ਹੁੰਦੀ।
ਹੁਣ ਤਾਂ ਮੇਰੇ ਕੱਪੜੇ ਆਇਆ ਕਰਨੇ ਕੁਛ ਆਉਂਦੇ ਆ ਨਾ।
ਮੈਂ ਕਿਹਾ ਸੀ ਹਲਾ ਨਹੀਂ, ਪਤਾ ਨਹੀਂ ਕਿੱਡੇ ਕੁ ਵੱਡੀ ਹੁੰਦੀ ਹੈ।
ਹੈਂ
ਇੱਥੇ ਕੀ ਰਹੀ ਬਸ।
ਹਾਂ ਓਏ, ਹੁਣ ਤਾਂ ਮੇਰੇ ਕੋਟੀਆਂ ਪਾਇਆ ਕਰ ਤੂੰ, ਮੈਂ ਨਵੀਂ ਲਿਆਉਂਗਾ, ਤੂੰ ਮੇਰੀ ਕੋਟੀ ਪਾ ਲਈ।
ਉੱਚੀ ਹੋ ਗਈ ਹੈ ਨਾ।
ਹੂੰ
ਹਾਂ ਜੀ ਬਸ ਆਹ ਵਧੀਆ ਕੰਮ ਹੋ ਗਿਆ। ਪਹਿਲਾਂ ਚੀਜ਼ ਮੈਂ ਹੰਡਾਲੇ ਕਰਨੀ, ਬਾਈ ਤੈਂ ਪਾਲੇ ਕਰਨੀ।
ਹੂੰ
ਮੈਂ ਨਵੀਂ ਲਿਆ ਕਰਨੀ, ਬਾਅਦ ਤੈਨੂੰ ਦੇਗਾ ਸੈਕਿੰਡ ਹੈਂਡ, ਨਾਲੇ ਪੈਸੇ ਬਚਣਗੇ ਆਪਣੇ,
ਆਹੀ ਬਸ। ਤੇ ਕੱਪੜੇ ਮੇਰੀ ਪਸੰਦ ਦੇ ਆਏ ਹੋਣਗੇ ਜਿਹੜਾ ਤੁਸੀਂ।
ਹੈਨਾ। ਕੱਪੜੇ ਤੇਰੀ ਪਸੰਦ ਦੇ, ਹਾਂ ਕੱਪੜੇ ਤੇਰੀ ਪਸੰਦ ਦੇ, ਪਰ ਲਊਂਗਾ ਦਵਾਈ ਕਾ ਮੈਨੂੰ, ਠੀਕ ਹੈ।
ਹੂੰ
ਬਾਅਦ ਚ ਮੈਂ ਅਗਲੇ ਸਾਲ ਤੈਨੂੰ ਦੇ ਕਰਨੇ ਕੱਪੜੇ ਸਾਰੇ ਉਹ।
ਹੂੰ
ਠੀਕ ਹੋ ਗਿਆ।
ਠੀਕ ਹੋ ਗਿਆ।
ਲਵੀ ਸ਼ਮਾ ਸੁਣਨ ਦੀ ਗੱਲ ਵੀ ਧਿਆਨ ਨਾਲ, ਡਨ ਹੋ ਗਈ ਹੁਣ।
ਗੱਲ ਸੁਣ ਲਈ ਹੁਣ
ਉੱਥੇ ਜਾ ਕੇ ਤੁਹਾਡੀਆਂ ਗੱਲਾਂ ਬਦਲ ਜਾਂਦੀਆਂ, ਉਹ ਆਪਣੇ ਕੱਪੜੇ ਕਿਹਨੂੰ ਭੱਜ ਲੈਂਦੇ, ਤੁਸੀਂ ਆਪਣੇ ਕੱਪੜੇ ਕਿਹਨੂੰ ਭੱਜ ਲੈਂਦੇ।
ਨਹੀਂ ਆ ਤਾਂ ਆ
ਤੁਸੀਂ ਤੁਸੀਂ ਪਰਸਾ ਕੀ।
ਇਸੇ ਨੇ ਪਰਸ ਲੂਟੀ ਨੇ ਪਰਸੋਂ ਮੈਂ ਬੜਾ ਸਾਰਾ ਪਰਸ।
ਹਾਂ, ਨਹੀਂ ਪਰਸ ਵੀ ਮੈਂ ਕੱਪੜਿਆਂ ਦਾ ਮੈਨੂੰ ਇਹ ਹੁੰਦਾ, ਜਿੱਥੇ ਮੈਂ ਜਿੱਥੋਂ ਕੱਪੜੇ ਲੈਂਦੀ ਹਾਂ ਮੈਂ ਉੱਥੋਂ ਹੀ ਕੱਪੜੇ ਲੈਂਦੀ ਹਾਂ ਆਪਣੇ, ਪਰ ਪਰਸ ਵਗੈਰਾ ਸ਼ੂ ਵਗੈਰਾ ਦਾ ਹੋ ਜਾਂਦਾ ਜੀ ਮੈਨੂੰ।
ਇਹ ਤਾਂ ਹੈ। ਚਲ ਇਹ ਮੇਰੀ ਕੋਟੀ ਪਾ ਕੇ ਦੇਖ ਲਈ, ਮੇਰੀ ਕੋਟੀ ਆਈ ਨਹੀਂ ਸ਼ਾਨ ਤੇਰੀ, ਜਿਹੜੀ ਮੇਰੀ ਕੋਟੀਆਂ ਹੋ ਜਾਣੀਆਂ ਉਹ ਤੇਰੀ ਆ ਜਾਣੀ ਆ।
ਹੂੰ ਮੈਂ ਵੀ ਪਾ ਕੇ ਉਹ ਵੀ ਪਾ ਕੇ ਦੇਖੀ ਹੈ ਬਈ।
ਇਹ ਤਾਂ ਪਹਿਲਾਂ ਜਦੋਂ ਤੁਸੀਂ ਲਿਆ ਕੇ ਅੰਦਰ ਰੱਖ ਦਿੰਦੇ ਆ ਨਾ, ਇਹ ਇੱਕ ਵਾਰੀ ਜ਼ਰੂਰ ਪਾ ਕੇ ਦੇਖ ਲਓ ਵੀ ਦੇਖਾਂ ਮੇਰੇ ਆਉਂਦੀ ਆ, ਮੇਰਾ ਕੰਮ ਸਰ ਜੂਗਾ, ਪੱਕਾ ਪਾ ਕੇ ਦੇਖਣੀਆਂ ਨੇ।
ਹਾਂ ਟਾਈਮ ਹੁਣ ਚਾਰ ਵੱਜ ਗਏ ਆ ਤੇ ਗੁਰਸ਼ਾਨ ਸਿੰਘ ਦੇਖੋ ਆਪਣੇ ਨੂੰ, ਗੁਰਸ਼ਾਨ ਸਿੰਘ ਆਰਾਮ ਨਾਲ ਸੁੱਤਾ ਪਿਆ ਹੈ ਆਪਣਾ। ਛੁੱਟੀ ਕਰਨ ਗੁਰਸ਼ਾਨ ਨੂੰ ਆਪਾਂ ਠਾਲ ਲੈਣੇ ਕਿ ਸੋ ਜਾਣਾ ਪੁੱਤ ਨੂੰ। ਤੇ ਆਪਾਂ ਚੱਲਦੇ ਹਾਂ ਆਪਣੀ ਸ਼ਾਪ ਤੇ, ਆਪਣਾ ਕੰਮ ਕਰਦੇ ਹਾਂ। ਟਾਈਮ ਹੋ ਗਿਆ ਸ਼ਾਮ ਦੇ ਕੰਮ ਦਾ। ਤੇ ਬਾਹਰ ਦੇਖੋ ਕਿੱਦਾਂ ਦਾ ਮੌਸਮ ਆ, ਸ਼ਾਮ ਵੇਲੇ ਗੱਲਬਾਤ ਐਨ ਹੋਰ ਹੁੰਦੀ ਆ। ਕਿੱਦਾਂ ਰਮਨ ਸਿੰਘ?
ਕਿੱਦਾਂ?
ਠੀਕ ਠਾਕ ਹੈ?
ਬਹੁਤ ਵਧੀਆ, ਚੰਗਾ।
Good evening.
Good evening.
ਕੀ ਚੱਲਦਾ? ਕੇਕ ਚੱਲਦਾ?
ਠੀਕ ਹੈ ਜੀ।
ਠੀਕ ਹੋ ਗਿਆ।
ਚਲਿਏ।
ਹੋ ਚਲੀਏ ਤਾਂ ਵੀ ਆਪਾਂ ਚੱਲਦੇ ਹਾਂ ਜਾ ਕੇ ਸ਼ਾਪ ਤੇ, ਭੱਠੀ ਜਾਗੂ ਬਾਲੀਏ, ਤਿਆਰੀ ਕਰੀਏ ਸ਼ਾਮ ਦੀ ਆਪਣੀ ਤੁਰਨ ਲਾਉਣ ਦੀ। ਅੱਜ ਲੱਗਦਾ ਪਤਾ ਸ਼- ਦੇਖ ਕੇ ਨਾ ਬਾਹਰ ਵੀ ਵੀ ਸ਼ੁੱਕਰਵਾਰ ਦਾ ਦਿਨ ਹੈ, ਰੋਡ ਦੇ ਉੱਤੇ ਕਿੰਨਾ ਰੌਣਕ ਮੇਲਾ ਮਿੱਤਰੋ ਫਿਰਦਾ, ਗੱਡੀਆਂ ਹੀ ਗੱਡੀਆਂ ਫਿਰਦੀਆਂ, ਲੋਕਾਂ ਨੂੰ ਚਾਅ ਏ।
ਅੱਛਾ, ਹਾਂਜੀ।
ਕੱਲ ਕਾਹਦਾ ਚਾਅ ਏ ਲੋਕਾਂ ਨੂੰ?
ਵੀਕਐਂਡ ਦਾ।
ਹਾਂ, ਕੱਲ੍ਹ ਸ਼ਨੀਵਾਰ ਹੈ, ਛੁੱਟੀਆਂ ਕੱਲ੍ਹ ਨੂੰ, ਇਸ ਕਰਕੇ ਸਾਰਿਆਂ ਨੂੰ ਚਾਅ ਏ। ਇਹ ਵੀ ਕੰਮ ਚੱਲਦਾ ਮਿੱਤਰੋ ਆਪਣਾ, ਤੇ ਆਰਡਰ ਆ ਰਹੇ ਨੇ ਦਾੜ ਦਾੜ ਕਬਾਬ ਦੇ, ਪੀਜ਼ਾ ਦੇ, ਪੀਜ਼ਾ ਕਬਾਬ ਹੈ ਇਹ, ਤੇ ਇੱਕ ਹੈਗੀ ਆ ਪਨੀਨੋ ਕਬਾਬ।
ਪਨੀਰ ਉਹ ਪਿਆਦੀਨਾ ਪਿਆਦੀਨਾ।
ਪਿਆਦੀਨਾ ਪਿਆਦੀਨਾ।
ਮੈਂ ਕਿਹਾ ਮੈਂ ਪਿਆਦੀਨਾ ਬਣਾ ਦਾਂ।
ਠੀਕ ਹੋ ਗਿਆ। ਇੱਧਰ ਵੀ ਆਰਡਰ ਹੋ ਰਿਹਾ ਵਾ ਆਪਣੇ, ਤੇ ਇੱਧਰ ਚੱਲਦੇ ਨੇ। ਹੋਰ ਮਸਿਆ ਕਿਹੜਾ ਆਰਡਰ ਕੱਢਣਾ ਹੁਣ?
ਵਧੀਆ ਵਧੀਆ ਵਧੀਆ। ਆ ਆ ਪਰਮੀ ਹੈ।
ਪਰਮੀਜਾਨ, ਇੱਕ ਪਰਮੀਜਾਨ, ਇੱਕ ਪੀਜ਼ਾ, ਇੱਕ ਦੂਆ, ਇੱਕੋ ਪੀਜ਼ਾ ਨਾ, ਇੱਕ ਸੁਪਰ ਨਾ।
ਹਾਂਜੀ ਹਾਂਜੀ, ਪਤਾ ਨਹੀਂ।
ਇਹ ਬੜੀ ਪਰਚੀ ਇੱਕ ਇਹ ਵੀ ਹੈਗੀ ਆ ਕਲਸੋਨੀ ਗਲੋਜ਼ੋ, ਮਤਲਬ ਵੀ ਨੂਤੇਲੇ ਵਾਲਾ ਪੀਜ਼ਾ, ਫਰੀਤੋ ਮੀਸਤੋ, ਜਿਹਦੇ ਵਿੱਚ ਮਿਕਸ ਫਰੀਤੀ ਪਈ ਹੁੰਦੀ ਆ, ਤੇ ਸਲਚੀਚਾ e ਪੇਪਰੋਨੀ ਮੀਟ ਦੇ ਨਾਲ ਸ਼ਿਮਲਾ ਮਿਰਚਾਂ। Buonasera boss, come stai? Tutto bene?
Tutto bene, tu?
Questo è il nostro cliente e preferito, amico mio. Che dici?
Tutto bene, tu? Voi tutto bene?
Tutto bene. Famiglia tutto a posto?
Tutto ok, tutto ok.
ਚੱਲੇ ਆਪਣਾ ਆਰਡਰ। ਇਹ 'ਚ ਹੈਗਾ ਕਬਾਬ, ਤੇ ਇਹਦੇ ਵਿੱਚ ਬਣਾਇਆ ਮਿੱਤਰੋ ਦੇਖੋ ਪਿੰਜ਼ਾ ਰੋਮਾਨਾ, ਇਹ ਲਾ ਵੇਰਾ ਪਿੰਸਾ ਰੋਮਾਨਾ। ਕਰੋ ਚੈੱਕ ਮਾਰਗਰੀਤਾ ਪਿੰਸਾ। ਇਹ ਅੰਡਾਕਾਰ ਸ਼ੇਪ ਦਾ ਹੁੰਦਾ ਹੈ ਤੇ ਇਹਦਾ ਜਿਹੜਾ ਆਟਾ ਹੁੰਦਾ ਬਿਲਕੁਲ ਡਿਫਰੈਂਟ ਹੁੰਦਾ ਹੈ। ਹੁਣ ਟਾਈਮ ਪੌਣੇ ਗਿਆਰਾਂ ਹੋ ਗਏ ਆ ਤੇ ਆਪਾਂ ਨੇ ਆਪਣਾ ਕੰਮਕਾਰ ਮਿੱਤਰੋ ਸਾਰੇ ਨਿਬੇੜਤਾ, ਤੇ ਅੱਜ ਕੰਮਕਾਰ ਬਾਬੇ ਕਿਰਪਾ ਨਾਲ ਬੜਾ ਵਧੀਆ ਸੀਗਾ। ਤੇ ਬਾਕੀ ਇੱਕ ਨਾ ਮੈਂ ਇਨਫੋਰਮੇਸ਼ਨ ਆਪਣੀ ਸ਼ੇਅਰ ਕਰਨੀ ਚਾਹੁੰਦਾ ਆਪਣੇ ਭੈਣ ਭਰਾਵਾਂ ਦੇ ਨਾਲ। ਕਈ ਨਾ ਮੇਰੇ ਵੀਰ ਭੈਣਾਂ ਮੈਨੂੰ ਕਮੈਂਟ ਕਰਦੇ ਰਹਿੰਦੇ ਬਾਈ ਪੇਪਰਾਂ ਬਾਰੇ ਗੱਲ ਕਰੋ, ਸਾਨੂੰ ਦੱਸੋ ਪੇਪਰ ਕਦੋਂ ਖੁੱਲਣੇ ਆ, ਕਿੱਦਾਂ ਹੋਣੇ ਆ। ਤੇ ਜਿਹੜੀ ਇਟਲੀ ਦੇ ਪੇਪਰ ਆ ਉਹ ਆਲਰੇਡੀ ਲਗਭਗ ਖੁੱਲੇ ਆ ਇਸ ਟਾਈਮ ਉਹ, ਪਰ ਜਿਹੜੀ ਕਲਿੱਕ ਡੇਟ ਆ ਉਹਨਾਂ ਦੀ ਵੀਹ ਤਰੀਕ ਹੈ, ਵੀਹ ਤਰੀਕ ਨੂੰ ਪੇਪਰ ਕਲਿੱਕ ਹੋਣੇ ਆ। ਤੇ ਜੇ ਤੁਸੀਂ ਕਿਸੇ ਨੂੰ ਆਪਣੇ ਮਿੱਤਰ ਦੋਸਤ ਨੂੰ ਜਾਣਦੇ ਹੋ, ਇੱਧਰ ਉੱਧਰ ਕੋਈ ਬੰਦਾ ਆਪਣੇ ਰਿਸ਼ਤੇਦਾਰੀ ਵਿੱਚ ਲਾਗੇ ਛਾਗੇ ਆਪਣੇ ਭਾਈਚਾਰੇ ਕਿਸੇ ਨੂੰ ਜਾਣਦੇ ਹੋ, ਤਾਂ ਆਪਣੀ ਗੱਲਬਾਤ ਕਰ ਸਕਦੇ ਹੋ। ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਬੰਦੇ ਪੇਪਰ ਭਰਤੇ ਉਹਦੇ ਕਲਿੱਕ ਹੋ ਜਾਣੇ ਆ, ਉਸ ਤੋਂ ਬਾਅਦ ਕਿਸੇ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ। ਤੇ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਪੇਪਰ ਆਪਣੇ ਬੰਦੇ ਨਾਲ ਗੱਲਬਾਤ ਕਰਕੇ ਪੇਪਰ ਭਰ ਸਕਦੇ ਹੋ, ਤੇ ਵੀਹ ਨੂੰ ਪੇਪਰ ਕਲਿੱਕ ਹੋਣੇ ਆ। ਤੇ ਇਹ ਗੱਲ ਸੀ ਨਹੀਂ ਕਰਨ ਵਾਲੀ। ਤੇ ਬਾਕੀ ਅੱਜ ਦਾ ਵਲੌਗ ਤੁਸੀਂ ਸਾਰਾ ਦੇਖਿਆ ਜੀ ਮਿੱਤਰੋ, ਆਪਾਂ ਸਾਰਾ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਗੁਰਸ਼ਾਨ ਵੀਰ ਵੀ ਆਪਣਾ ਆ ਗਿਆ ਅੱਜ। ਬਹੁਤ ਸੁੱਤਾ ਗੁਰਸ਼ਾਨ ਵੀਰ ਨਾ ਪੁੱਤ ਮੇਰਾ ਨਾ, ਅੱਜ ਪੂਰਾ ਇਹਨੇ ਛੁੱਟੀ ਰੱਤਾ ਪੂਰਾ ਪੂਰਾ ਫਾਇਦਾ, ਕਿਉਂਕਿ ਕੱਲ ਵੀ ਛੁੱਟੀ ਹੈ। ਕਹਿੰਦਾ ਪਾਪਾ ਜਿਹੜੀ ਛੁੱਟੀ ਕਹਿੰਦਾ ਹੁੰਦੀ ਹੈ ਨਾ, ਕਹਿੰਦਾ ਮੈਂ ਸੋਚਦਾ ਹੁੰਦਾ ਵੀ ਛੁੱਟੀ ਜਿਹੜੀ ਜਾਗਦੇ ਕੱਟੇ ਜ਼ਿਆਦਾ ਵੱਧ ਤੋਂ ਵੱਧ ਜਾਗਦੇ, ਇਹ ਨਹੀਂ ਮੈਂ ਵੀ ਮੈਂ ਸੁੱਤਾ ਰਹਾਂ, ਮੈਂ ਗਿਆਰਾਂ ਵਜੇ ਉੱਠਾਂ ਵੀ ਛੁੱਟੀ ਅੱਧੀ ਲੰਘ ਗਈ ਮੇਰੀ। ਇਸ ਕਰਕੇ ਇਹਨੇ ਅੱਜ ਹੀ ਆਪਣਾ ਕੋਟਾ ਪੂਰਾ ਕਰ ਲਿਆ। ਵੈਰੀ ਗੁੱਡ ਕੁਐਸਚਨ ਕੀਤਾ ਸੀਗਾ ਨਾ, ਵਧੀਆ ਗੱਲ ਕੀਤੀ ਗੁਰਸ਼ਾਨ ਵੀਰ ਨੇ। ਤੇ ਹੁਣ ਮੈਂ ਤਾਂ ਰੋਟੀ ਪਾਣੀ ਖਾਂਦੇ ਆ ਆਪਾਂ, ਤੇ ਪੀਜ਼ਾ ਨਹੀਂ ਖਾਣਾ ਅੱਜ। ਅੱਜ ਕੁਝ ਘਰ ਵਧੀਆ ਆ, ਪਨੀਰ ਦੀ ਭੁਰਜੀ ਬਣੀ ਵੀ ਆ, ਮੂੰਗੀ ਹੋਈ ਦਾਲ ਤੜਕਾ ਲੱਗਿਆ ਹੋਇਆ ਹੈ, ਤੇ ਆਪਾਂ ਉਹ ਖਾਂਦੇ ਆ। ਤੇ ਬਾਕੀ ਤੁਹਾਡੇ ਨਾਲ ਸਾਰਾ ਵਲੌਗ ਸ਼ੇਅਰ ਕੀਤਾ, ਤੇ ਅੱਜ ਦਾ ਦਿਨ ਇੱਕ ਜ਼ਿੰਦਗੀ ਦਾ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕੀਤਾ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।